ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਆਂ ਇੱਕ ਵਾਰ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਮਣਿੰਦਰ ਸਿੰਘ ਜੀ ਹਜੂਰੀ ਰਕਸ਼ਿਤ ਬਾਦ ਸਾਹਿਬ ਵਾਲਿਆਂ ਦਾ ਸ਼ਬਦ ਪੜਨ ਦੀ ਕੋਸ਼ਿਸ਼ ਕਰਾਂਗੇ ਜਿਹੜਾ ਤੁਸੀਂ ਅਕਸਰ ਸਟੇਜਾਂ ਤੇ ਜਾਂਦਾਂ ਨੂੰ ਲਾਈਵ ਸੁਣਿਆ ਹੋਊਗਾ ਰੱਬ ਜੀ ਉਹ ਖਸਮਾਨਾ ਕਰ ਪਿਆਰੇ ਕਿਵੇਂ ਹਰਮੋਨੀਅਮ ਤੇ ਘਰ ਤੋਂ ਸਮਝ ਦੇ ਵਿੱਚ ਆਪਾਂ ਸਿੱਖ ਸਕਦੇ ਆ ਜਿੰਨਾਂ ਵੀਰਾਂ ਭਰਾਵਾਂ ਨੂੰ ਮੁਸ਼ਕਲ ਹੁੰਦੀ ਆ ਜਾਂ ਪਰੇਸ਼ਾਨੀ ਹੁੰਦੀ ਆ ਜਾਂ ਐਦਾਂ ਲੱਗਦਾ ਵੀ ਹਰਮੋਨੀਅਮ ਸਿੱਖਣਾ ਤਾਂ ਬਹੁਤ ਔਖਾ ਵਾ ਪਰ ਉਹਨਾਂ ਦੱਸ ਦਈਏ ਵੀ ਬਹੁਤ ਹੀ ਜ਼ਿਆਦਾ ਸੌਖਾ ਵਾ ਤੇ ਉਦਾਂ ਇਹਦਾ ਹਰਮੋਨੀਅਮ ਸਿੱਖੰਦਾ ਜਿਹੜਾ ਸਹੀ ਤਰੀਕਾ ਵਾ ਉਹ ਤੇ ਹੋਉਂਦਾ ਕਿ ਜਦਾਂ ਸਰਗਮਾਂ ਦੇ ਵਿੱਚ ਜਾਂ ਨੋਟੇਸ਼ਨ ਦੇ ਵਿੱਚ ਇਦਾਂ ਕਹੋ ਜਿਹੜੀਆਂ ਹੁੰਦੀਆਂ ਵਾ ਸਾਰੇਗਮਾ ਪਾ ਹਨਾ ਉਹ ਜਿਹੜੀਆਂ ਸਰਗਮਾਂ ਹੁੰਦੀਆਂ ਉਹਨਾਂ ਤੇ ਪ੍ਰੋਪਰ ਸਿੱਖਿਆ ਜਾਂਦਾ ਪਰ ਆਪਾਂ ਤੁਹਾਨੂੰ ਇਹ ਕੋਸ਼ਿਸ਼ ਇਦਾਂ ਕਰਦੇ ਆ ਕਿ ਕਿਉਂਕਿ ਮੈਂ ਵੀ ਸ਼ੁਰਤੋਂ ਇਦਾਂ ਹੀ ਸਿੱਖਿਆ ਵਾ ਜਿਆਦਾ ਤੇ ਕਿਸੇ ਨੂੰ ਕਾਪੀ-ਕਾਪੀ ਕਰਕੇ ਜਦਾਂ ਉਹਦੀ ਟਿਊਨ ਕਿਸੇ ਦੀ ਟਿਊਨ ਜਿਹੜੀ ਆ ਉਹ ਸੇਮ ਉੱਥੇ ਕਰਨ ਦੀ ਕੋਸ਼ਿਸ਼ ਕਰਨੀ ਜਾਂ ਥੋੜੇ ਨਵੇਂ ਸਕਿੱਲ ਤੇ ਆ ਜਾਣਾ ਤੇ ਇਦਾਂ ਕਰਦੇ ਕਰਦੇ ਗਿਆਨ ਤੋਂ ਮਤਲਬ ਵੀ ਚਲੋ ਪਲੇਗਰ ਨਾ ਜਾਂ ਹਰਮੋਨੀਆ ਦੇ ਜਿਹੜੀ ਗੁਲਬਾਣੀ ਪਲੇਗਰ ਨਹੀਂ ਜਾਂ ਗਾਉਣੀ ਆ ਗਈ ਤੇ ਫਿਰ ਵੀ ਕੋਸ਼ਿਸ਼ ਕਰੀਦੀ ਆ ਵੀ ਜਿੰਨੀ ਸ਼ੁੱਧ ਤੇ ਵਧੀਆ ਲਿਖਣਾ ਪੜੀਏ ਉਨੀ ਕਟ ਲੱਗਦੀ ਆ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਇਹ ਦੱਸਣ ਦੀ ਵੀ ਹਰਮੋਨੀਅਮ ਜਿਹੜਾ ਸਿੱਖਣਾ ਬਹੁਤਾ ਔਖਾ ਨਹੀਂ ਹੈਗਾ ਤੇ ਤੁਸੀਂ ਬਸ ਸਿਰਫ ਕਿਹਨੂੰ ਕਾਪੀ ਕਰਨਾ ਜੱਜ ਕਰਨਾ ਵੀ ਕਿਵੇਂ ਕੋਈ ਟੇ ਹੁਣ ਕਿਦਾਂ ਇਹ ਤੇ ਮੈਚ ਕਰਨੀ ਆ ਤੇ ਜੇ ਪ੍ਰੋਪਰ ਤਰੀਕੇ ਨਾਲ ਵਧਿਆ ਲਿਖਣਾ ਸਿੱਖਣਾ ਫਿਰ ਤੇ ਸੁਰਾਂ ਦੇ ਹਿਸਾਬ ਨਾਲ ਲਿਖਣਾ ਪੈਂਦਾ ਵਾ ਤੇ ਉਹ ਕਿ ਪ੍ਰੋਫੈਸ਼ਨਲ ਉਸਤਾਦ ਜੀ ਕੋ ਹਣਾਂਗੇ ਗੋਈ ਗੁਰੂਤਾਰਨਾ ਪੈਂਦਾ ਵਾ ਪਰ ਆਪਾ ਸਾਡੇ ਭਰਾਵਾ ਤੇ ਆਪਾਂ ਨਾਲ ਮਿਲ ਕੇ ਸਾਰੇ ਜਣੇ ਕੋਸ਼ਿਸ਼ ਕਰਦੇ ਆਂ ਤੁਹਾਡੇ ਨਾਲ ਇਹ ਵਾਲੀਆਂ ਵੀਡੀਓ ਜਿਹੜੀਆਂ ਸ਼ੇਅਰ ਕਰੀਏ ਤੇ ਤੁਹਾਡੇ ਕਮੈਂਟਾਂ ਨੂੰ ਮਿਲਦੇ ਨੇ ਤੇ ਆਨੂੰ ਬੜਾ ਹੱਲਾਸ਼ੀਰ ਮਿਲਦੀ ਆ ਤੁਹਾਡਾ ਨਾਲ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਦਾ ਤੁਹਾਡੀਆਂ ਜਿਹੜੀਆਂ ਸੁਝਾਅ ਜਾਂ ਹਣਾ ਵਿਚਾਰ ਨੇ ਉਹ ਹਨ ਪਤਾ ਲੱਗਦੇ ਨੇ ਸੋ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਆਂ ਜ਼ਿਆਦਾ ਵੇਸਟ ਨਾ ਟਾਈਮ ਕਰਦੇ ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਜੀ ਬੇਨਤੀ ਆ ਇਸ ਚੈਨਲ ਨੂੰ ਸੱਚੇ ਮਾਰਗ ਨੂੰ ਵੱਤੋ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਕਿਉਂਕਿ ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਆ ਬਹੁਤ ਮਿਹਨਤ ਕਰਕੇ ਡੇਲੀ ਹਰ ਨਵੀਂ ਵੀਡੀਓ ਡੇਲੀ ਤੋਂ ਡੇਲੀ ਇੱਕ ਨਾ ਕਿ ਤੁਹਾਨੂੰ ਵੀਡੀਓ 9 ਵਜੇ ਤੋਂ ਲੈ ਕੇ ਸਵੇਰ ਦੇ 12 ਵਜੇ ਤੋਂ ਵਿੱਚ ਵਿੱਚ ਮਿਲ ਜਾਂਦੀ ਹੈ ਸੋ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਖਸਮਾਨਾ ਗਰ ਪਿਆਰੇ ਕਿਵੇਂ ਆਵਾ ਮੇਲ ਸਕਿਲ ਤੋਂ ਪੜਨਾ ਵਾ ਸਾਨੂੰ ਆਪਾਂ ਤੁਹਾਨੂੰ ਦੱਸਦੇ ਆ ਤੁਹਾਨੂੰ ਕਮੈਂਟ ਕਰਕੇ ਦੱਸ ਦਿਓ ਕਿ ਕਿਵੇਂ ਲੱਗਾ ਜਾਂ ਇਹਦੇ ਵਿੱਚ ਮੇਲ ਸਕਿਲ ਜਾਂ ਉਹ ਦੂਜਾ ਕਾਲਾ ਤਾਂ ਜਾਂ ਫੀਮੇਲ ਸਕਿਲ ਤੋਂ ਪੜਨ ਦੀ ਜੇ ਤੁਹਾਡੇ ਰਿਕੁਆਇਰਮੈਂਟ ਹੋਈਆਂ ਨੂੰ ਕਮੈਂਟ ਕਰਕੇ ਦੱਸ ਦਿਓ ਆਪਾਂ ਉਹ ਵੀ ਵੀਡੀਓ ਕਰਾ ਦੇਸ ਲੈ ਕੇ ਆਵਾਂਗੇ ਸੋ ਸ਼ੁਰੂ ਕਰਦੇ ਹਾਂ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਖਸਮ ਸਲੋ ਕਰਕੇ ਦੱਸਣਾ ਤਾਂ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਖਸਮਾ ਨਾ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਥੋੜਾ ਬੋਤ ਨਾ ਮੇਰੇ ਕੋਲ ਵੀ ਬੋਲਦੇ ਬੋਲਦੇ ਜਾਂ ਦਾਦੇ ਦੱਸਦੇ ਨਾ ਅੱਗੇ ਪਿਛੇ ਹੋ ਜਾਂਦਾ ਵਾ ਪਰ ਉਹਦੇ ਉਸੇ ਚੀਜ਼ ਦੇ ਮਿਲ ਵੀ ਉਹੀ ਬਟਨਾਂ ਤੇ ਵੈਸੇ ਟੀਉ ਨਿਕਲਦੀ ਹੈ ਜਿਹੜੀ ਰਲੇ ਮਿਲੇ ਖੈ ਲੋ ਤੇ ਜਦੋਂ ਪ੍ਰੈਕਟਿਸ ਕਰਾਂਗੇ ਆਟੋਮੈਟਿਕਲੀ ਤੁਹਾਡੇ ਹੱਥਾਂ ਤੇ ਉਸੇ ਤਰ੍ਹਾਂ ਬੈ ਜਾਣੀਆਂ ਤੇ ਇਹਨੇ ਟੈਨਸ਼ਨ ਲੈਂਦੀ ਜਾਂ ਇਹਨੇ ਪਰੇਸ਼ਾਨ ਲੋੜਦੀਆਂ ਵੀ ਔਖਾ ਵਾ ਤੇ ਮੈਂ ਵੀ ਚਲੋ ਇਦਾਂ ਹੀ ਤੁਹਾਡੇ ਨਾਲ ਹੀ ਸਾਰਿਆਂ ਨਾਲ ਨਾਲ ਮਿਲ ਕੇ ਇਦਾਂ ਚਲੋ ਜਾ ਚਾਈਏ ਤੇ ਫਿਰ ਇੱਕ ਵਕਤ ਤੁਹਾਨੂੰ ਦੱਸੂਨੇ ਆ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਅੱਗੇ ਪ੍ਰਭ ਜੀ ਉਹ ਜਿਹੜਾ ਵਾ ਉਹ ਉੱਪਰ ਜਾਣਾ ਥੋੜਾ ਉੱਚਾ ਉੱਚਾ ਬੋਲਣਾ ਪੈਣਾ ਫਲੋ ਵਿੱਚ ਇੱਕ ਵਾਰੀ ਪੂਰਾ ਬੋਲ ਕੇ ਦੱਸਣਾ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਰਬ ਜੀਓ ਪ੍ਰਭ ਜੀਓ ਰਬ ਜੀਓ ਪ੍ਰਭ ਜੀਓ ਇੱਕ ਵਾਰੀ ਫੇਰ ਤੋਂ ਸਲੋ ਕਰਕੇ ਦੱਸਣਾ ਇਥੋਂ ਆਈਦਾਤ ਰੱਖ ਕੇ ਇਦਾਂ ਕਰਦੇ ਹੋ ਜਦੋਂ ਇਦਾਂ ਹੋ ਗਿਆ ਨਾ ਖਸਮਾ ਨਾ ਕਰ ਪਿਆਰੇ ਇਤੋਂ ਬਾਅਦ ਇਹ ਕੋਈ ਫੇਰ ਤੋਂ ਧਿਆਨ ਨਾਲ ਸਲੋ ਵੇਖੋ ਖਸਮਾ ਨਾ ਕਰ ਪਿਆਰੇ ਖਸਮਾ ਨਾ ਕਰ ਪਿਆਰੇ ਪ੍ਰਭ ਜੀਓ ਇਤੋਂ ਇਤੋਂ ਇਦਾਂ ਇਦਾਂ ਦੋ ਪਾਸੇ ਕਿਤੇ ਪ੍ਰਭ ਪ੍ਰਭ ਜੀਓ ਪ੍ਰਭ ਜੀਓ ਇਤੋਂ ਬੋਲਣਾ ਇਤੋਂ પ્રભજીઓ પ્રભજીઓ કબજીઓ પ્રભજીઓ કબજીઓ પ્રભજીઓ ખસમાના કર પ્યાર રે ਅਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਤਾਰੇ ਬੁਰੇ ਭਲੇ ਹਮ ਤਾਰੇ ਅਸਮਾਨਾ ਕਰ ਪਿਆਰੇ ਅਸਮਾਨਾ ਕਰ ਪਿਆਰੇ ਏ ਸੀ ਇਹ ਸ਼ਬਦ ਦਾ ਜੋ ਮੇਂ ਅੰਤਰਾ ਕਹਲਾ ਕਹ ਲੋ ਸੋ ਇਸ ਸ਼ਬਦ ਦੇ ਵਿੱਚ ਉਹਨ ਜਿਹੜੀ ਆ ਸਥਾਈ ਆ ਉਹ ਕਿਵੇਂ ਪੜ੍ਹਦੀ ਜਾਣੀ ਆ ਉਹ ਵੀ ਤੁਹਾਨੂੰ ਦੱਸਣ ਲੱਗਿਆ। ਸੋ ਬੇਨੰਤੀ ਠਾਕੁਰ ਮੇਰੇ ਜੀ ਜੰਤ ਤੇਰੇ ਤਾਰੇ ਜੀ ਜੰਤ ਤੇਰੇ ਤਾਰੇ तनन्ती ठाकुर मेरे जी चंत तेरे तारे जी जंत तेरे तारे राखो पैज स्लो करके उणा करियो राखो पैज नाम अपने की करन करावण हारे करन करावण हारे ਫੇਰ ਇਤੋਂ ਫੇਰ ਤੋਂ ਪ੍ਰਭ ਜੀ ਉਹ ਬਲਨਾ ਦਾ ਇਹ ਕਹਿੰਦੀ ਫਲੋ ਵਿੱਚ ਕਰਕੇ ਉਹ ਖੰਨੇ ਉਤੋਂ ਬਾਦ ਅੱਗੇ ਰਾਖੋ ਪੈ ਜਨਾਮੇ ਆਪਣੇ ਕੀ ਕਰਨ ਰਾਖੋ ਪੈ ਜਨਾਮੇ ਆਪਣੇ ਕੀ ਕਰਨ ਕਰਨ ਇਤੋਂ ਥੋੜਾ ਮੈਨੂੰ ਔਖ ਲੱਗੰਦੇ ਆ ਤੁਹਾਨੂੰ ਦੱਸਨੇ ਖਰੀ ਫੇਰ ਤੋਂ ਰਾਖੋ ਪੈ ਜਨਾਮੇ ਆਪਣੇ ਕੀ ਕਰਨ ਕਰਾਵੜ ਹਾਰੇ नरे ति जि जियो ति जियो न कर प्यारे कस्मा कर प्यारे प्ये कर प्यारे ਸਵਾਗਤ ਹੈ ਕਰ ਪਿਆਰੇ ਸੋ ਇਹ ਸੀ ਸ਼ਬਦ ਸ਼ਬਦ ਪੜਦਿਆਂ ਪੜਦਿਆਂ ਬਹੁਤ ਸਾਰੀਆਂ ਗਲਤੀਆਂ ਸਾਡੇ ਕੋ ਵੀ ਹੋਈਆਂ ਮਾਫੀ ਚਾਹੁੰਦੇ ਆ ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਜਿੱਦਾਂ ਬੇਸਿਕ ਜਿਹੜਾ ਸ਼ਬਦ ਜਿਹੜੀਆਂ ਸੁਰਾਂ ਤੋਂ ਪੜਿਆ ਜਾਣਾ ਵਾ ਮੇਲ ਸਕੀਲ ਤੋਂ ਤੇ ਇਹ ਇਦਾਂ ਪੜਿਆ ਜਾਵੇਗਾ ਤੇ ਬਾਕੀ ਦਾ ਬਾਕੀ ਜਿਹੜਾ ਪੂਰਾ ਸ਼ਬਦ ਆਬੀ ਸੇਮ ਇਨਾ ਅੰਤਾਂ ਤੋਂ ਹੀ ਪੜਿਆ ਜਾਵੇਗਾ ਜਿਹੜਾ ਆਪਾਂ ਇਥੋਂ ਪੜਿਆ ਸੀ ਕਿਵੇਂ ਲੱਗੀਆਂ ਤੁਹਾਨੂੰ ਇਹ ਵਾਲੀ ਵੀਡੀਓ ਹੰ ਕਮੈਂਟ ਕਰਕੇ ਜਰੂਰ ਦੱਸਿਓ ਤਤੋ ਅੱਜ ਨਵੀਂ ਵੀਡੀਓ ਲੈ ਕੇ ਆਈ ਦਾ ਨਵੀਂ ਵੀਡੀਓ ਫਲੈਸ਼ ਵੀਡੀਓ ਹੁੰਦੀ ਆ ਹਰ ਕਮੈਂਟ ਕਰਕੇ ਜਰੂਰ ਦੱਸਿਓ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ ਧੰਨਵਾਦ ਜਿੰਨਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਜੀ